ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਅਸੀਂ ਇੱਕ ਵਿਜ਼ਨ ਲੈ ਕੇ ਆਏ ਹਾਂ, ਜਿਸ ਨੂੰ ਕਿ ਲੈ ਕੇ ਅਸੀਂ ਹਰ ਕਿਸੇ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਅੰਮ੍ਰਿਤਸਰ ਦੇ ਲਈ ਵਿਸ਼ੇਸ਼ ਪੈਕੇਜ ਆਇਆ। ਉਹਨਾਂ ਕਿਹਾ ਹੈ ਕਿ ਅੰਮ੍ਰਿਤਸਰ ਦੇ ਵਿਕਾਸ ਦੇ ਲਈ 850 ਕਰੋੜ ਰੁਪਏ ਇਕੱਠੇ ਕੀਤੇ ਗਏ ਹਨ। ਉਸਨੇ ਆਪਣੇ ਦਰਸ਼ਨ ਦੇ ਵਿੱਚ ਬਹੁਤ ਕੁਝ ਸ਼ਾਮਿਲ ਕੀਤਾ। ਸੋ ਉਮੀਦਵਾਰ ਤਰਨਜੀਤ ਸੰਧੂ ਦਾ ਵੱਡਾ ਬਿਆਨ ਸਾਹਮਣੇ ਆਇਆ, ਅੰਮ੍ਰਿਤਸਰ ਦੇ ਲਈ ਇੱਕ ਵਿਜ਼ਨ ਲੈ ਕੇ ਆਏ ਹਾਂ, ਹਰ ਕਿਸੇ ਨੂੰ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਆ ਜਿਹੜੀ ਬੀਜੇਪੀ ਦੀ ਗੱਲ ਕਰਦੇ ਆ, ਦੇਖੋ ਤੁਸੀਂ ਮੋਦੀ ਸਾਹਿਬ ਦੀ ਇੰਟਰਵਿਊ ਦੇਖੀ, ਉਹਦੇ ਪਿੱਛੇ ਦਰਬਾਰ ਸਾਹਿਬ ਦੀ ਫੋਟੋ ਸੀ, ਠੀਕ ਹੈ ਨਾ ਜੀ? ਮਤਲਬ ਕਿੰਨੀਆਂ ਕੁ ਸੀਟਾਂ ਪੰਜਾਬ ਚੋਂ ਮਿਲ ਜਾਣੀਆਂ? ਹਾਂ, ਇਹ ਕਹਿੰਦੇ ਲੈ ਯਾਰ ਇਹ ਤਾਂ ਇਹ ਨਹੀਂ ਪੋਲਿਟਿਕਸ। ਮੈਂ ਪਿਛਲੀ ਵਾਰੀ ਦੱਸਿਆ, 10 ਸਾਲ ਮੈਂ ਨਾਲ ਕੰਮ ਕੀਤਾ, ਬਲੈਕ ਲਿਸਟਾਂ ਜਿੰਨੀਆਂ ਅਸੀਂ ਕੱਟੀਆਂ ਨੇ, ਤੁਸੀਂ ਮੈਜਰਮੈਂਟ ਕਰ ਲਓ ਪਿਛਲੀ। ਹੋਰ ਵੀ ਆਪਾਂ ਜਿੰਨੀਆਂ ਸਕੀਮਾਂ ਨੇ, ਆਹ ਦੇਖੋ ਅੰਮ੍ਰਿਤਸਰ 'ਚ ਕੀ ਕੀ ਕੀਤਾ ਤੁਸੀਂ, ਆਹ ਡੇਟਾ ਪੂਰਾ ਹੈਗਾ ਜੀ। ਇਹ ਸਿਰਫ ਅੰਮ੍ਰਿਤਸਰ ਡਿਸਟ੍ਰਿਕਟ 'ਚ ਆਹ ਜਿਹੜੀਆਂ 18 ਸਕੀਮਾਂ ਨੇ ਰੂਰਲ ਤੇ ਅਰਬਨ 'ਚ ਜੀ, ਤੇ ਹੋਰ ਸਿੱਖੀ ਦੇ ਵੱਲ ਖਾਸ ਤੌਰ ਅਗਰ ਆਪਾਂ ਗੁਰੂ ਸਾਹਿਬਾਂ ਦੀਆਂ ਸੈਲੀਬ੍ਰੇਸ਼ਨ ਜਿਹੜੀਆਂ ਹੋਈਆਂ ਵਰਲਡ ਵਾਈਡ ਹੋਈਆਂ ਜੀ, ਆਪਣੇ ਸਾਹਿਬਜ਼ਾਦਿਆਂ ਦੇ ਬਾਰੇ ਸਭ ਜਾਣ ਗਏ ਕਿ ਉਹਨਾਂ ਦੀ ਕੀ ਕੁਰਬਾਨੀ ਸੀ। ਤੁਸੀਂ ਇਹ ਮੈਨੂੰ ਦੱਸੋ, ਬਾਰ-ਬਾਰ ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ, ਉਹ ਲਓ ਜੀ ਰਾਹੁਲ ਗਾਂਧੀ ਆ ਗਏ ਨੇ, ਪੁੱਛ ਲਓ। ਕਿਸੇ ਵੀ ਕਾਂਗਰਸ ਲੀਡਰ ਨੇ ਅਗਰ ਅਪੋਲੋਜਾਈਜ਼ ਕੀਤਾ ਆ ਤੇ ਐਂ ਲੱਗਦਾ ਜਿੱਦਾਂ ਢਿੱਡ ਪੀੜ ਨਾ ਕੀਤਾ ਆ। ਉਹ ਖੁੱਲ੍ਹ ਕੇ ਤੇ ਕਰ ਲਓ ਯਾਰ। ਤੇ ਔਜਲਾ ਸਾਹਿਬ ਨੂੰ ਇਹ ਪੁੱਛੋ, ਉਹ ਮਹਾਰਾਜ ਤੁਸੀਂ ਇਹ ਤਾਂ ਅੰਮ੍ਰਿਤਸਰ ਦਾ ਵੱਡਾ ਦਿਲ ਆ ਕਿ ਕਾਂਗਰਸ ਦੇ ਵੀ ਇੱਥੇ ਉਹਨਾਂ ਨੇ ਸਿਲੈਕਟ ਕੀਤੇ, ਸਾਡੇ ਲੋਕਾਂ ਨੇ ਵੋਟਾਂ ਪਾਈਆਂ, ਕਾਂਗਰਸ ਦੀ ਸਰਕਾਰਾਂ ਰਹੀਆਂ, ਤੇ ਬਲੂ ਸਟਾਰ ਤੇ 84 ਰਾਇਟਸ। ਮੈਂ ਹੁਣ ਇਹਦੇ 'ਚ ਕੀ ਜਾਣਾ ਹਿਸਟਰੀ 'ਚ, ਮੈਂ ਇੱਥੇ ਵੀ ਸੀਗਾ ਤੇ ਦਿੱਲੀ ਮੈਂ ਪੜ੍ਹਦਾ ਸੀ।